ਮਾਨ ਸਾਹਿਬ, ਅੱਜ ਰੱਖੜਾ ਸਾਹਿਬ ਦੀ ਰਿਹਾਇਸ਼ ਦੇ ਉੱਤੇ ਨਾਭਾ ਹਲਕੇ ਦੇ ਜ਼ਿੰਮੇਵਾਰ ਅਹੁਦੇਦਾਰ, ਵਰਕਰ ਸਾਹਿਬਾਨ ਦੀ ਸਾਰਿਆਂ ਦੀ ਮੀਟਿੰਗ ਹੋਈ ਹੈ। ਬਿਨਾਂ ਬੁਲਾਏ ਤੋਂ ਬਹੁਤ ਭਾਰੀ ਇਕੱਠ ਹੋਇਆ ਹੈ ਤੇ ਇਹਦੇ ਵਿੱਚ ਅਕਾਲੀ ਦਲ ਬਚਾਓ ਜਿਹੜੀ ਮੁਹਿੰਮ ਸ਼ੁਰੂ ਸਾਰੇ ਪੰਜਾਬ ਦੇ ਵਿੱਚ ਹੋਣੀ ਆ, ਉਹਦਾ ਆਗਾਜ਼ ਨਾਭੇ ਤੋਂ ਆਉਣ ਵਾਲੇ ਕੁਝ ਦਿਨਾਂ 'ਚ ਹੋ ਰਿਹਾ। ਉਹਦੇ ਬਾਰੇ ਰਣਨੀਤੀ ਤੇ ਸੁਝਾਅ ਲਏ ਗਏ ਨੇ, ਰਣਨੀਤੀ ਘੜੀ ਜਾਊਗੀ ਤੇ ਅਸੀਂ ਇੱਕ ਵੱਡਾ ਇਕੱਠ ਹਲਕਾ ਵਾਈਜ਼ ਸਭ ਤੋਂ ਪਹਿਲਾਂ ਨਾਭੇ ਹਲਕੇ 'ਚ ਰੱਖਾਂਗੇ।
ਅੱਜ ਨਾਭੇ ਦੇ ਸਾਡੇ ਸਾਰੀ ਲੀਡਰਸ਼ਿਪ ਅੱਜ ਆਈ ਸੀ। ਅਸੀਂ ਤਾਂ ਇਹਨਾਂ ਸੋਚਿਆ ਵੀ ਨਹੀਂ ਸੀ ਕਿ ਵੀ ਇੰਨੀ ਸਾਰੀ ਲੀਡਰ ਕੋਈ ਵੀ ਨਹੀਂ ਰਿਹਾ। ਅਸੀਂ ਤਾਂ ਵੀਹ ਤੀਹ ਬੰਦਿਆਂ ਦੀ ਗੱਲ ਕਰਦੇ ਸੀ, ਇਹਨਾਂ ਨੇ ਮੈਂ ਹਜ਼ਾਰਾਂ ਦੀ ਤਾਦਾਦ ਪਹੁੰਚਾਤਾ। ਸੋ ਮੈਂ ਸਾਰੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਰੇ ਬੰਦੇ ਆਏ ਨੇ ਔਰ ਸਾਰਿਆਂ ਨੇ ਵਿਸ਼ਵਾਸ ਦਵਾਇਆ ਕਿ ਸਾਰੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣ ਦੇ ਲਈ ਨਾਲ ਵੀ ਜਾਵਾਂਗੇ ਤੇ ਉਹ ਸਿਧਾਂਤ ਤੇ ਵੀ ਖੜਾਂਗੇ। ਅੱਜ ਸਾਡੇ ਜਿਹੜਾ ਜ਼ਮਾਨਤਾਂ ਜ਼ਬਤ ਹੋਈਆਂ ਨੇ, ਅਸੀਂ ਪਿੱਛੇ ਰਹਿ ਗਏ। ਸਭ ਤੋਂ ਵੱਡਾ ਕਾਰਨ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਨਹੀਂ ਹੋਏ ਜਾ ਕੇ, ਅਸੀਂ ਆਨੇ ਬਹਾਨੇ ਕਰਦੇ ਰਹੇ, ਆਲੇ ਦੁਆਲੇ ਫਿਰਦੇ ਰਹੇ। ਉਹ ਸੋ ਅੱਜ ਬਹੁਤ ਹੌਸਲਾ ਹੈ, ਬਹੁਤ ਗੁਰੂ ਦੀ ਕਿਰਪਾ ਹੈ। ਅਸੀਂ ਉੱਥੇ ਜਾ ਕੇ ਗਲਤੀ ਦੀ ਖਿਮਾ ਯਾਚਨਾ ਕਰਿਆ ਤੇ ਗੁਰੂ ਨੇ ਕਿਰਪਾ ਕਰਨੀ ਹੈ ਕਿ ਜਿੰਨੇ ਅਸੀਂ ਪਿੱਛੇ ਰਹੇ ਹਾਂ, ਉਨੇ ਅਸੀਂ ਅੱਗੇ ਆਵਾਂਗੇ। ਅਸੀਂ ਆਈਏ ਜਾਂ ਨਾ ਆਈਏ, ਇਹ ਵੀ ਗੱਲ ਵੱਖਰੀ ਹੈ। ਜੇ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਕਹਿਣਗੇ ਕਿ ਤੁਸੀਂ ਕੋਈ ਇਲੈਕਸ਼ਨ ਨਹੀਂ ਲੜਨੀ, ਤੁਸੀਂ ਕੁਝ ਨਹੀਂ ਕਰਨਾ, ਘਰੇ ਬੈਠਣਾ, ਅਸੀਂ ਉਹ ਵੀ ਗੱਲ ਸੌ ਪਰਸੈਂਟ ਉਹਨਾਂ ਦੀ ਜੋ ਕਹਿਣਗੇ ਇਨ ਬਿਨ ਲਾਗੂ ਕਰਾਂਗੇ। ਉਹ
ਤੇ ਜਿਹੜੀ ਆਉਣ ਵਾਲੀ ਮੁਹਿੰਮ ਹੈ ਅ, ਸ਼੍ਰੋਮਣੀ ਅਕਾਲੀ ਦਲ ਬਚਾਓ ਮੁਹਿੰਮ ਸ਼ੁਰੂ ਕਰਨ ਲੱਗੇ ਆ, ਉਹ ਬੜੀ ਜਲਦੀ, ਕਿਉਂਕਿ ਜਲੰਧਰ ਦੀ ਚੋਣ ਸੀਗੀ, ਅੱਜ ਪ੍ਰਚਾਰ ਖਤਮ ਹੋ ਜਾਊਗਾ। ਉੱਥੇ ਬੀਬੀ ਸੁਰਜੀਤ ਕੌਰ ਸਾਡੇ ਵੱਲੋਂ ਚੋਣ ਲੜ ਰਹੀ ਹੈ, ਉਹਦੀ ਸਪੋਰਟ 'ਚ ਅਸੀਂ ਆਏ ਹਾਂ ਵਾਪਸ ਹੁਣ ਕਰਕੇ ਤੇ ਉਦੋਂ ਹੁਣ ਸ਼ੁਰੂ ਕਰਨ ਲੱਗਿਆ ਕਿ ਮੁਹਿੰਮ ਸ਼ੁਰੂ ਉਹ ਹੀ ਨਾਭੇ ਤੋਂ ਸ਼ੁਰੂ ਕਰਨ ਲੱਗੇ।
ਫੈਸਲੇ ਕਰਾਂਗੇ, ਝੁੰਦਾ ਕਮੇਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਨੂੰ ਲਾਗੂ ਕਰਾਂਗੇ ਤੇ ਉਹਦੇ ਮੁਤਾਬਕ ਕੰਮ ਕਰਾਂ ਤਾਂ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਊ। ਆਉਣ ਵਾਲਾ ਸਮਾਂ ਅਕਾਲੀ ਦਲ ਦਾ ਹੋਊਗਾ। ਹੁਣ ਗੱਲ ਏਕੇ ਦੀ ਲੋੜ ਹੈ, ਨਾਲ ਆਪਾਂ ਨੂੰ ਜਿਹੜੀ ਲੋਕਾਂ ਦੀ ਆਵਾਜ਼ ਹੈ ਉਹ ਵੀ ਸਾਨੂੰ ਸੁਣਨੀ ਪੈਣੀ ਹੈ। ਜਦੋਂ ਸ- ਅਸੀਂ ਕਮੇਟੀ ਬਣਾਈ, ਉਹ ਸੌ ਹਲਕਿਆਂ 'ਚ ਗਈ, ਹਰ ਵਰਕਰ ਦੀ ਗੱਲ ਸੁਣੀ, ਜੋ ਉਹਦੀ ਰਿਪੋਰਟ ਪੇਸ਼ ਕੀਤੀ ਹੈ ਤਾਂ ਉਹਦੇ ਤੇ ਅਮਲ ਹੋਣਾ ਚਾਹੀਦਾ। ਝੁੰਦਾ ਕਮੇਟੀ ਰਿਪੋਰਟ ਨਾਭੇ ਦੇ ਸ਼ੁਰੂਆਤ ਹੋਈ ਹੈ ਜੀ। ਅੱਜ ਵਰਕਰ ਇਕੱਠੇ ਹੋਏ ਸੀ, ਰੱਖੜਾ ਸਾਹਿਬ ਕੋਲ ਆਏ ਨੇ ਸਾਰੇ। ਸਭ ਨੇ ਕਿਹਾ ਵੀ ਠੀਕ ਹੈ, ਜਿਹੜਾ ਗੁਰੂ ਦਾ ਆਇਆ ਅਸੀਂ ਉਹਦੇ ਨਾਲ ਆ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਊਗਾ ਅਸੀਂ ਉਹਦੇ ਨਾਲ ਖੜਾਂਗੇ।
ਅੱਜ ਦੀ ਮੀਟਿੰਗ ਤਾਂ ਸਰਦਾਰ ਸੁਰਜੀਤ ਸਿੰਘ ਰੱਖੜਾ ਦੇ ਗ੍ਰਹਿ ਵਿਖੇ ਰੱਖੀ ਗਈ ਸੀ ਅਕਾਲੀ ਦਲ ਨੂੰ ਬਚਾਉਣ ਵਾਸਤੇ। ਦੇਖੋ, ਜੋ ਅਕਾਲੀ ਦਲ ਦੀ ਹਾਲਾਤ ਬਣੇ ਹੋਏ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ, ਪਰ ਲੋਕਾਂ ਦੀ ਮੰਗ ਹੈ। ਜੇ ਦਸ ਸਾਲ ਤੋਂ ਉੱਪਰ ਦਾ ਬੱਚਾ ਵੀ ਇਹ ਕਹਿ ਰਿਹਾ ਵੀ ਜਿੰਨਾ ਚਿਰ ਸੁਖਬੀਰ ਬਾਦਲ ਪ੍ਰਧਾਨਗੀ ਤੇ ਬਣੇ ਰਹਿਣਗੇ, ਅਕਾਲੀ ਦਲ ਕਾਮਯਾਬ ਨਹੀਂ ਹੋਊਗਾ।
ਅਕਾਲੀ ਦਲ ਕਿਉਂ ਇੰਨਾ ਥੱਲੇ ਨੀਚੇ ਕਿਉਂ ਗਿਰੇ?
ਅਕਾਲੀ ਦਲ ਦੇਖੋ ਸਾਡਾ, ਅਸੀਂ ਆਪਣਾ ਪਿਛੋਕੜ ਭੁੱਲ ਗਏ। ਸ਼ਹੀਦਾਂ ਦੀ ਜਥੇਬੰਦੀ ਦੀ ਬਹੁਤ ਕੁਰਬਾਨੀਆਂ ਨਾਲ ਬਣੀ ਸੀ। ਅਸੀਂ ਨਿੱਜ ਪ੍ਰਸਤ ਨੂੰ ਪੈ ਗਏ, ਵਪਾਰ ਨੂੰ ਪੈ ਗਏ, ਪੈਸਿਆਂ ਦੇ ਚੱਕਰਾਂ 'ਚ ਪੈ ਗਏ। ਇਸ ਕਰਕੇ ਅਕਾਲੀ ਦਲ ਨੂੰ ਜਿਹੜੀ ਮਾਰ ਪਈ ਹੈ, ਲੋਕਾਂ ਦੇ ਮਨ ਤੋਂ ਅਕਾਲੀ ਦਲ ਉਤਰ ਗਿਆ।
ਨਾਭਾ ਰਿਆਸਤ ਦੇ ਵਿੱਚ ਜਾਂ ਨਾਭਾ ਹਲਕੇ ਦੇ ਅੰਦਰ ਇਹਨਾਂ ਨੂੰ ਕੋਈ ਖਾਸ ਗੱਲ ਲੱਗੀ ਹੋਊਗੀ ਤਾਂ ਹੀ ਨਾਭੇ ਨੂੰ ਐਡਾ ਵੱਡਾ ਮਾਣ ਦਿੱਤਾ ਕਿ ਅੱਜ ਪਹਿਲੀ ਮੀਟਿੰਗ ਹੈ ਜਿਹੜੀ ਉਹ ਨਾਭੇ ਹਲਕੇ ਦੀ ਬੁਲਾਈ ਗਈ ਹੈ। ਵਰਕਰ ਚਾਹੇ ਕਿਸੇ ਵੀ ਹਲਕੇ ਦਾ, ਉਹ ਅਕਾਲੀ ਦਲ ਤੋਂ ਨਾਰਾਜ਼ ਹੈ ਔਰ ਨਿਰਾਸ਼ ਹੈ। ਔਰ ਨਾਭੇ ਦੇ ਵਿੱਚ ਜਦੋਂ ਵੀ ਪ੍ਰੋਗਰਾਮ ਰੱਖੜਾ ਸਾਹਿਬ ਜਾਂ ਚੰਦੂ ਮਾਜਰਾ ਸਾਹਿਬ ਜਾਂ ਸਾਡੀ ਲੀਡਰਸ਼ਿਪ ਇਕੱਠੇ ਹੋ ਕੇ ਕਰੂਗੀ, ਤਾਂ ਨਾਭੇ ਹਲਕੇ 'ਚ ਸਭ ਤੋਂ ਵੱਡਾ ਹੰਗਾਰਾ ਇਹ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਆਗੂਆਂ ਨੂੰ ਜਿਹੜੇ ਪੰਥ ਦੀ ਸੋਚ ਲੈ ਕੇ ਆਪਣੀਆਂ ਭੁੱਲਾਂ ਬਖਸ਼ਾਉਣ ਵਾਸਤੇ ਔਰ ਪੰਥ ਨੂੰ ਅੱਗੇ ਲੈ ਕੇ ਤੁਰਨ ਵਾਸਤੇ ਇੱਕ ਵੱਡਾ ਉਪਰਾਲਾ ਕੀਤਾ। ਇਹਦੇ ਨਾਲ ਅਕਾਲੀ ਦਲ ਨੂੰ ਇੱਕ ਬਹੁਤ ਵੱਡਾ ਹੁਲਾਰਾ ਨਾਭੇ ਹਲਕੇ ਦੇ ਵਿੱਚ ਮਿਲਣਾ ਔਰ ਇਕੱਲੇ ਇਕੱਲੇ ਪਿੰਡ ਦੇ ਵਿੱਚੋਂ ਵੱਡੀ ਗਿਣਤੀ 'ਚ ਵਰਕਰ ਉਸ ਮੀਟਿੰਗ ਦੇ ਵਿੱਚ ਜਾਂ ਉਸ ਇਕੱਠ ਦੇ ਵਿੱਚ ਪਹੁੰਚਣਗੇ, ਜਿਹੜਾ ਸ਼ਾਇਦ ਸਾਡੇ ਆਗੂਆਂ ਨੇ ਸੋਚਿਆ ਨਹੀਂ ਹੈਗਾ। ਇੰਨਾ ਇਕੱਠ ਨਾਭੇ ਦੇ ਵਿੱਚ ਤੁਹਾਡੇ ਦੇਖਦਿਆਂ ਦੇਖਦਿਆਂ ਆਉਣ ਵਾਲੇ ਦਿਨਾਂ ਦੇ ਵਿੱਚ ਹੋ।